ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ political science ਦਾ ਟੌਪਿਕ ਹੈਗਾ, ਅਧਿਕਾਰਾਂ ਤੇ ਕਰਤੱਵਾਂ ਦੇ ਵਿੱਚ ਕੀ ਗੂੜ੍ਹੇ ਸੰਬੰਧ ਨੇ, ਠੀਕ ਹੈ, ਜਾਂ ਅਧਿਕਾਰ ਤੇ ਕਰਤੱਵ ਸਹਿ ਸੰਬੰਧਿਤ ਨੇ ਜਾਂ ਅਧਿਕਾਰ ਤੇ ਕਰਤੱਵ ਇੱਕ ਹੀ ਸਿੱਕੇ ਦੇ ਦੋ ਪਾਸੇ ਨੇ। ਇਹਨਾਂ ਤਿੰਨਾਂ ਕੁਐਸਚਨਾਂ ਦਾ ਇੱਕੋ ਆਨਸਰ ਆ, ਆਪਾਂ ਇਹ ਕਰਾਂਗੇ ਇਸ ਵੀਡੀਓ ਦੇ ਵਿੱਚ। ਹਾਂਜੀ, ਤੁਹਾਨੂੰ ਮੈਂ ਸਮਝਾ ਕੇ ਯਾਦ ਕਰਵਾਉਣ ਦੀ ਕੋਸ਼ਿਸ਼ ਕਰੂੰਗੀ। I hope ਤੁਸੀਂ ਜਿਹੜੀ ਕਿ ਸਮਝ ਕੇ ਈਜ਼ੀ ਵੇ ਦੇ ਨਾਲ ਇਹਨੂੰ ਯਾਦ ਕਰ ਲਓਗੇ। ਤੇ ਲੌਂਗ ਕੁਐਸਚਨ ਯਾਦ ਕਰਨ ਦਾ ਸਭ ਤੋਂ ਵਧੀਆ ਢੰਗ ਇਹ ਹੈ ਕਿ ਸਭ ਤੋਂ ਪਹਿਲਾਂ ਉਸ ਟੌਪਿਕ ਬਾਰੇ ਜਾਣ ਪਛਾਣ ਦਿਓ। ਜਾਣ ਪਛਾਣ ਦੇ ਵਿੱਚ ਜਿਵੇਂ ਅਧਿਕਾਰ ਕੀ ਨੇ, ਕਰਤੱਵ ਕੀ ਨੇ, ਤੁਸੀਂ ਇਹ ਲਿਖ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜੇ ਕਿ ਇਹਨਾਂ ਦੇ ਅੱਗੇ ਪੁਆਇੰਟਸ ਦੇਣੇ ਨੇ ਤੇ ਹੈਡਿੰਗ ਵੱਧ ਤੋਂ ਵੱਧ ਯਾਦ ਕਰਿਆ ਕਰੋ, ਠੀਕ ਹੈ। ਹੈਡਿੰਗ ਸਭ ਤੋਂ ਪਹਿਲਾਂ ਹੈਡਿੰਗਸ ਦੀ ਹੀ ਯਾਦ ਕਰਿਆ ਕਰੋ। ਦੇਖੋ, ਜਿਵੇਂ ਇਹਦੇ ਵਿੱਚ ਦੇ ਰੱਖਿਆ ਪਹਿਲਾਂ ਅਧਿਕਾਰ ਕੀ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਅਧਿਕਾਰ ਦੀ ਪਰਿਭਾਸ਼ਾ ਦੇ ਦਿਓ, ਕਰਤੱਵ ਦੀ ਪਰਿਭਾਸ਼ਾ ਦੇ ਦਿਓ, ਫਿਰ ਅਧਿਕਾਰ ਤੇ ਕਰਤੱਵਾਂ ਦੇ ਵਿੱਚ ਸੰਬੰਧ, ਸੰਬੰਧਾਂ ਦੇ ਪੁਆਇੰਟ ਆ ਜਾਣਗੇ, ਫਿਰ ਐਂਡ ਦੇ ਵਿੱਚ ਸਿੱਟਾ ਕੱਢਣਾ। ਹਾਂਜੀ, ਹੁਣ ਅਧਿਕਾਰ ਦੀ ਪਰਿਭਾਸ਼ਾ ਦੇ ਵਿੱਚ ਕੀ ਆ? ਤੁਸੀਂ ਜਿਵੇਂ ਅਧਿਕਾਰਾਂ ਵਾਲਾ ਟੌਪਿਕ ਕਰਾਂਗੇ ਆਪਾਂ ਜਦੋਂ ਅਧਿਕਾਰ ਉਹਦੇ 'ਚ ਵਿਸ਼ੇਸ਼ਤਾਵਾਂ ਕਰਾਂਗੇ ਤੇ ਇਹਨਾਂ ਦੀਆਂ ਪਰਿਭਾਸ਼ਾਵਾਂ ਕਰਾਂਗੇ, ਤੁਹਾਨੂੰ ਜਿਹੜੇ ਰਾਈਟਰ ਦੀ ਪਰਿਭਾਸ਼ਾ ਈਜ਼ੀ ਲੱਗਦੀ, ਤੁਸੀਂ ਉਹ ਪਰਿਭਾਸ਼ਾ ਲਿਖ ਸਕਦੇ ਹੋ, ਠੀਕ ਹੈ। ਜਿਵੇਂ ਅਧਿਕਾਰ ਤੋਂ ਭਾਵ ਉਹਨਾਂ ਸਹੂਲਤਾਂ ਅਤੇ ਮੌਕਿਆਂ ਤੋਂ ਹੈ ਜੋ ਮਨੁੱਖ ਦੀ ਸ਼ਖਸੀਅਤ ਦੇ ਵਿਕਾਸ ਲਈ ਜ਼ਰੂਰੀ ਨੇ ਤੇ ਉਹਨਾਂ ਨੂੰ ਸਮਾਜ ਨੇ ਮਾਨਤਾ ਦਿੱਤੀ ਹੈ। ਭਾਵ ਕਿ ਅਧਿਕਾਰਾਂ ਤੋਂ ਭਾਵ ਉਹ ਫੈਸਿਲਿਟੀਜ਼ ਨੇ, ਉਹ ਓਪਰਚੁਨਿਟੀਜ਼ ਨੇ ਜਿਨ੍ਹਾਂ ਨੂੰ ਜਿਹੜੇ ਕਿ ਮਨੁੱਖ ਦੀ ਸ਼ਖਸੀਅਤ, ਪਰਸਨੈਲਿਟੀ ਦੇ ਵਿਕਾਸ ਲਈ, ਠੀਕ ਹੈ, ਜ਼ਰੂਰੀ ਮੰਨਿਆ ਜਾਂਦਾ, ਉਹਨਾਂ ਨੂੰ ਸਮਾਜ ਨੇ ਮਾਨਤਾ ਦਿੱਤੀ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਅਧਿਕਾਰ ਕਹਿੰਦੇ ਹਾਂ। ਤੇ ਅਧਿਕਾਰ ਗ੍ਰੀਨ ਰਾਈਟਰ ਦੇ ਅਨੁਸਾਰ ਅਧਿਕਾਰ ਕੀ ਨੇ? ਅਧਿਕਾਰ ਵਿਅਕਤੀ ਦੇ ਨੈਤਿਕ ਵਿਕਾਸ ਲਈ ਜ਼ਰੂਰੀ ਬਾਹਰਲੀਆਂ ਹਾਲਤਾਂ ਨੇ। ਤੇ ਹੁਣ ਕਰਤੱਵ ਕੀ ਨੇ? ਕਰਤੱਵ ਭਾਵ ਕਿ ਆਪਣੀ ਡਿਊਟੀਜ਼, ਆਪਣੇ ਫਰਜ਼। ਹਾਂਜੀ, ਸਵਰਗਵਾਸੀ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ ਦੇ ਸ਼ਬਦਾਂ ਦੇ ਵਿੱਚ ਕਰਤੱਵ ਆਗਿਆ ਦੀ ਅੰਨ੍ਹੇਵਾਹ ਪਾਲਣਾ ਨਹੀਂ ਹੈ, ਬਲਕਿ ਇਹ ਆਪਣੀਆਂ ਬੰਦਸ਼ਾਂ ਅਤੇ ਜ਼ਿੰਮੇਵਾਰੀਆਂ ਪੂਰੀਆਂ ਕਰਨ ਦੀ ਤੇਜ਼ ਇੱਛਾ ਹੈ। ਭਾਵ ਕਿ ਕਰਤੱਵ ਕੀ ਨੇ? ਮੰਨ ਲਓ ਹੁਣ ਆਪਾਂ ਨੂੰ ਅਧਿਕਾਰ ਮਿਲੇ ਹੋਏ ਨੇ, ਅਧਿਕਾਰਾਂ ਦੇ ਨਾਲ ਨਾਲ ਆਪਾਂ ਨੂੰ ਫਰਜ਼ ਵੀ ਨੇ। ਜਿਵੇਂ ਭਾਰਤੀ ਸੰਵਿਧਾਨ ਦੇ ਵਿੱਚ ਆਪਾਂ ਨੂੰ ਅਧਿਕਾਰ ਨੇ, ਅਧਿਕਾਰਾਂ ਦੇ ਨਾਲ ਨਾਲ ਆਪਣੇ ਕਰਤੱਵ ਵੀ ਨੇ ਕਿ ਆਪਾਂ ਨੂੰ ਉਹ ਫਰਜ਼ ਵੀ ਅਦਾ ਕਰਨੇ ਪੈਂਦੇ ਨੇ, ਠੀਕ ਹੈ। ਅਗਰ ਆਪਾਂ ਫਰਜ਼ ਅਦਾ ਕਰਾਂਗੇ ਤਾਂ ਹੀ ਆਪਾਂ ਜਿਹੜੇ ਕਿ ਅਧਿਕਾਰਾਂ ਨੂੰ ਸਹੀ ਢੰਗ ਦੇ ਨਾਲ ਮਾਣ ਸਕਾਂਗੇ। ਹੁਣ ਜਿਵੇਂ ਆਪਾਂ ਨੂੰ ਘੁੰਮਣ ਫਿਰਨ ਦਾ ਅਧਿਕਾਰ ਹੈ, ਠੀਕ ਹੈ, ਤੇ ਵਿਚਾਰ ਪ੍ਰਗਟਾਉਣ ਦਾ ਅਧਿਕਾਰ ਹੈ, ਸਮਾਨਤਾ ਦਾ ਅਧਿਕਾਰ ਹੈ, ਸੁਤੰਤਰਤਾ ਦਾ ਅਧਿਕਾਰ ਹੈ, ਤੇ ਜਿਹੜੇ ਆਪਣੇ ਮੌਲਿਕ ਅਧਿਕਾਰ ਨੇ, ਉਹ ਭਾਰਤੀ ਸੰਵਿਧਾਨ ਦੇ ਭਾਗ ਤੀਜੇ ਦੇ ਵਿੱਚ ਦਰਜ ਨੇ। ਮੌਲਿਕ ਅਧਿਕਾਰ ਪਹਿਲਾਂ ਦੀ ਗਿਣਤੀ ਇਹਨਾਂ ਦੀ 7 ਸੀ ਮੌਲਿਕ ਅਧਿਕਾਰਾਂ ਦੀ, ਹੁਣ ਮੌਲਿਕ ਅਧਿਕਾਰਾਂ ਦੀ ਗਿਣਤੀ 6 ਆ। ਤੇ ਜਿਹੜਾ ਸੱਤਵਾਂ ਅਧਿਕਾਰ ਹੈ, ਜਾਇਦਾਦ ਦਾ ਅਧਿਕਾਰ, ਠੀਕ ਹੈ, ਸੰਪਤੀ ਦਾ ਅਧਿਕਾਰ, ਉਹਨੂੰ ਹਟਾ ਕੇ ਜਿਹੜੀ ਕਾਨੂੰਨੀ ਅਧਿਕਾਰ ਕਰਾਰ ਦਿੱਤਾ ਗਿਆ। ਹੁਣ ਮੌਲਿਕ ਅਧਿਕਾਰਾਂ ਦੀ ਗਿਣਤੀ 6 ਹੈ। ਹਾਂਜੀ, ਹੁਣ ਅਧਿਕਾਰਾਂ ਤੇ ਕਰਤੱਵਾਂ ਦੇ ਵਿੱਚ ਸੰਬੰਧ ਕੀ ਹੈ? ਅਧਿਕਾਰ ਤੇ ਕਰਤੱਵਾਂ ਦੇ ਵਿੱਚ ਗੂੜ੍ਹਾ ਸੰਬੰਧ ਹੈ ਤੇ ਇਹ ਕਿਹਾ ਜਾਂਦਾ ਕਿ ਅਧਿਕਾਰ ਤੇ ਕਰਤੱਵ ਇੱਕ ਹੀ ਵਸਤੂ ਦੇ ਦੋ ਪਾਸੇ ਨੇ, ਮਤਲਬ ਕਿ ਕੋਈ ਇੱਕ ਵਸਤੂ ਆ ਤਾਂ ਉਹਦੇ ਇੱਕ ਪਾਸੇ ਅਧਿਕਾਰ ਨੇ ਤਾਂ ਦੂਜੇ ਪਾਸੇ ਕਰਤੱਵ ਨੇ। ਜਿਵੇਂ ਕਿ ਆਪਾਂ ਨੂੰ ਅਧਿਕਾਰ ਪ੍ਰਾਪਤ ਨੇ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਵਿਰੁੱਧ ਅਧਿਕਾਰ, ਧਾਰਮਿਕ ਸੁਤੰਤਰਤਾ ਦਾ ਅਧਿਕਾਰ। ਤਾਂ ਨਾਲ ਦੀ ਨਾਲ ਆਪਾਂ ਨੂੰ ਜਿਹੜੇ ਕਿ ਆਪਣੇ ਫਰਜ਼ ਵੀ ਨੇ ਕਿ ਜਿਵੇਂ ਆਪਾਂ ਨੂੰ ਸੁਤੰਤਰਤਾ ਦਾ ਅਧਿਕਾਰ ਆ, ਹੈ ਨਾ, ਆਪਾਂ ਨੂੰ ਸਮਾਨਤਾ ਦਾ ਅਧਿਕਾਰ ਆ ਅਤੇ ਆਪਾਂ ਨੂੰ ਹੈਗਾ ਜਿਹੜੇ ਕਿ ਸ਼ੋਸ਼ਣ ਦੇ ਵਿਰੁੱਧ ਅਧਿਕਾਰ ਅਤੇ ਆਪਾਂ ਨੂੰ ਸਮਾਨਤਾ, ਸੁਤੰਤਰਤਾ, ਭਾਸ਼ਣ ਦੇਣ ਦਾ ਅਧਿਕਾਰ, ਘੁੰਮਣ ਫਿਰਨ ਦੀ ਆਜ਼ਾਦੀ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਦੀ ਨਾਲ ਆਪਣੇ ਫਰਜ਼ ਵੀ ਨੇ। ਇਹ ਨਹੀਂ ਹੈ ਜਿਵੇਂ ਆਪਾਂ ਨੂੰ ਭਾਸ਼ਣ ਦੇਣ ਦਾ ਅਧਿਕਾਰ ਹੈ ਜਾਂ ਆਪਾਂ ਨੂੰ ਜਿਹੜੇ ਕਿ ਘੁੰਮਣ ਫਿਰਨ ਦਾ ਅਧਿਕਾਰ ਹੈ ਕਿ ਆਪਾਂ ਦੂਜਿਆਂ ਦੇ ਲਈ ਮੁਸੀਬਤ ਖੜ੍ਹੀ ਕਰੀਏ। ਆਪਾਂ ਨੂੰ ਇਹ ਚੀਜ਼ ਸਾਰਿਆਂ ਨੂੰ ਸੋਚ ਸਮਝ ਕੇ ਆਪਾਂ ਨੂੰ ਜਿਹੜੇ ਕਿ ਆਪਾਂ ਆਪਣੇ ਅਧਿਕਾਰਾਂ ਦਾ ਜਿਹੜੀ ਕਿ ਪ੍ਰਯੋਗ ਕਰਦੇ ਆ, ਤਾਂ ਭਾਵ ਕਿ ਆਪਾਂ ਕਹਿ ਸਕਦੇ ਕਿ ਦੂਜੀ ਸਾਈਡ 'ਤੇ ਆਪਾਂ ਨੂੰ ਨਾਲ ਦੀ ਨਾਲ ਫਰਜ਼ ਵੀ ਅਦਾ ਕਰਨੇ ਪੈਂਦੇ ਨੇ, ਕਰਤੱਵ ਵੀ ਆਪਣੇ ਨਾਲ ਨਾਲ ਚੱਲਦੇ ਨੇ। ਜਿਵੇਂ ਆਪਾਂ ਨੂੰ ਮੰਨ ਲਓ ਹੁਣ ਆਪਾਂ ਨੂੰ ਆਜ਼ਾਦੀ ਹੈ, ਘੁੰਮਣ ਫਿਰਨ ਦੀ ਆਜ਼ਾਦੀ, ਆਪਾਂ ਨੂੰ ਬੋਲ ਚਾਲ ਦੀ ਆਜ਼ਾਦੀ। ਇਹ ਨਹੀਂ ਹੈ ਕਿ ਆਪਾਂ ਚੌਂਕ 'ਤੇ ਖੜ੍ਹੇ ਹੋ ਕੇ ਚੀਕਾਂ ਮਾਰਨ ਲੱਗ ਜਾਈਏ, ਨਹੀਂ। ਆਪਾਂ ਨੂੰ ਪਤਾ ਕਿ ਨਾਲ ਦੀ ਨਾਲ ਇਹ ਚੀਜ਼ ਆਪਣੀ ਡਿਊਟੀ ਹੈ ਕਿ ਆਪਾਂ ਸਮਾਜ ਨੂੰ ਜਾਂ ਆਪਣੇ ਆਂਢ ਗੁਆਂਢ ਨੂੰ ਜਿਹੜੇ ਕਿ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ, ਠੀਕ ਹੈ। ਤਾਂ ਅਧਿਕਾਰ ਅੰਤ ਦੇ ਵਿੱਚ ਕੀ ਬਣ ਜਾਂਦੇ ਨੇ? ਕਰਤੱਵ ਬਣ ਜਾਂਦੇ ਨੇ। ਤਾਂ ਇਹਦਾ ਅਰਥ ਇਹ ਕਿ ਅਧਿਕਾਰ ਮਿਲਣ ਵਾਲੇ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਉਹਨੂੰ ਕੇਵਲ ਅਧਿਕਾਰ ਹੀ ਮਿਲੇ ਹੋਏ ਨੇ, ਬਲਕਿ ਉਹਨੂੰ ਇਹ ਵੀ ਸਮਝਣਾ ਚਾਹੀਦਾ ਕਿ ਨਾਲ ਦੀ ਨਾਲ ਮੇਰੇ ਕਰਤੱਵ ਵੀ ਨੇ, ਠੀਕ ਹੈ। ਅਤੇ ਕਰਤੱਵਾਂ ਤੋਂ ਬਿਨਾਂ ਅਧਿਕਾਰਾਂ ਦੀ ਹੋਂਦ ਨਹੀਂ ਹੈਗੀ ਅਤੇ ਅਧਿਕਾਰਾਂ ਤੋਂ ਬਿਨਾਂ ਆਪਣਾ ਕਰਤੱਵ ਵੀ ਨਹੀਂ, ਭਾਵ ਕਿ ਦੋਨੋਂ ਇੱਕ ਦੂਜੇ ਨਾਲ ਸਹਿ ਸੰਬੰਧਿਤ ਨੇ। ਜਿਵੇਂ ਵਾਈਲਡ ਇਹ ਰਾਈਟਰ ਦੇ ਅਕੋਰਡਿੰਗ ਅਗਰ ਕੋਟੇਸ਼ਨ ਤੁਹਾਨੂੰ ਯਾਦ ਹੈ ਤਾਂ ਤੁਸੀਂ ਯਾਦ ਕਰ ਸਕਦੇ ਹੋ ਵੀ ਜਿਵੇਂ ਸਿਰਫ ਕਰਤੱਵਾਂ ਦੇ ਸੰਸਾਰ ਦੇ ਵਿੱਚ ਅਧਿਕਾਰਾਂ ਦਾ ਹੀ ਮਹੱਤਵ ਹੈ, ਠੀਕ ਹੈ। ਅਤੇ ਜਿਵੇਂ ਬੀਜ ਪਾਉਣਾ, ਪਾਣੀ ਦੇਣਾ, ਦੇਖਭਾਲ ਕਰਨ ਤੋਂ ਬਾਅਦ ਫਲ ਦੀ ਪ੍ਰਾਪਤੀ ਹੁੰਦੀ ਹੈ, ਸੇਮ ਉਸੇ ਤਰ੍ਹਾਂ ਅਧਿਕਾਰ ਫਲ ਦੇ ਸਮਾਨ ਨੇ। ਉਹਨਾਂ ਦੀ ਜੇ ਆਪਾਂ ਕਰਤੱਵ ਦੀ ਪਾਲਣਾ ਕਰਾਂਗੇ ਨਾਲ ਦੀ ਨਾਲ, ਫਿਰ ਆਪਾਂ ਨੂੰ ਜਿਹੜੇ ਕਿ ਆਪਾਂ ਅਧਿਕਾਰ ਦੇ ਜਿਹੜੇ ਕਿ ਵਧੀਆ ਤਰੀਕੇ ਨਾਲ ਉਹਨਾਂ ਨੂੰ ਮਾਣ ਸਕਾਂਗੇ। ਹੁਣ ਇਹਨਾਂ ਦੇ ਸੰਬੰਧਾਂ ਦੇ ਵਿੱਚ ਪਹਿਲਾਂ ਦਰਸਾਇਆ ਹੋਇਆ,
ਹਾਂਜੀ, ਜਿਵੇਂ ਪਹਿਲਾ ਪੁਆਇੰਟ ਆ, ਇੱਕ ਦਾ ਅਧਿਕਾਰ ਦੂਜਿਆਂ ਦਾ ਕਰਤੱਵ ਆ, ਮਤਲਬ ਕਿ ਜਦੋਂ ਇੱਕ ਦਾ ਅਧਿਕਾਰ ਹੁੰਦਾ ਤਾਂ ਉਹ ਦੂਜੇ ਲਈ ਕੀ ਬਣ ਜਾਂਦਾ? ਕਰਤੱਵ ਬਣ ਜਾਂਦਾ। ਦੇਖੋ, ਇੱਕ ਵਿਅਕਤੀ ਦਾ ਜਿਹੜਾ ਅਧਿਕਾਰ ਆ ਤਾਂ ਉਹ ਦੂਜੇ ਵਿਅਕਤੀ ਦਾ ਕੀ ਆ? ਉਹ ਕਰਤੱਵ ਹੈ, ਉਹ ਦੂਜੇ ਦੀ ਕੀ ਆ? ਡਿਊਟੀ ਹੈ। ਅਤੇ ਉਸ ਦੇ ਅਧਿਕਾਰ ਨੂੰ ਮੰਨਣ ਅਤੇ ਉਹਦੇ ਵਿੱਚ ਕਿਸੇ ਵੀ ਤਰੀਕੇ ਦੀ ਰੁਕਾਵਟ ਪੈਦਾ ਨਾ ਕਰਨਾ ਉਹਦਾ ਕੀ ਆ? ਫਰਜ਼ ਹੈ, ਠੀਕ ਹੈ।
ਤਾਂ ਜਿਵੇਂ ਲਾਸਕੀ ਨੇ ਕਿਹਾ ਕਿ ਮੇਰਾ ਅਧਿਕਾਰ ਆ, ਮੇਰਾ ਅਧਿਕਾਰ ਆ, ਤਾਂ ਤੁਹਾਡਾ ਕੀ ਆ ਉਹ ਕਰਤੱਵ ਆ, ਮਾਈ ਰਾਈਟ ਵੀ ਤੁਹਾਡੀ ਕੀ ਉਹ ਡਿਊਟੀ ਆ। ਜਿਵੇਂ ਉਦਾਹਰਨ ਦਿੱਤੀ ਵੀ ਇੱਕ ਵਿਅਕਤੀ ਨੂੰ ਘੁੰਮਣ ਫਿਰਨ ਦਾ ਅਧਿਕਾਰ ਆ ਮਿਲਿਆ ਹੋਇਆ, ਤਾਂ ਦੂਜਿਆਂ ਨੇ ਇਹ ਕਰਤੱਵ ਬਣਦਾ ਕਿ ਉਹਦੇ ਘੁੰਮਣ ਫਿਰਨ ਦੇ ਵਿੱਚ ਉਹ ਰੁਕਾਵਟ ਨਾ ਪੈਦਾ ਕਰਨ, ਠੀਕ ਹੈ। ਦੂਜੇ ਨੂੰ ਜੀਣ ਦਾ ਅਧਿਕਾਰ ਹੈ, ਜੀਵਨ ਦਾ ਅਧਿਕਾਰ ਹੈ, ਤਾਂ ਦੂਜੇ ਉਹਨੂੰ ਕਿਸੇ ਵੀ ਤਰੀਕੇ ਨਾਲ ਸਰੀਰਕ ਜਾਂ ਜਾਨੀ ਨੁਕਸਾਨ ਨਾ ਪਹੁੰਚਾਉਣ, ਉਹ ਦੂਜਿਆਂ ਦਾ ਕੀ ਆ ਫਰਜ਼ ਹੈ, ਦੂਜਿਆਂ ਦਾ ਕਰਤੱਵ ਆ। ਇਸੇ ਤਰ੍ਹਾਂ ਜੇ ਵਿਅਕਤੀ ਨੂੰ ਜੀਵਨ ਅਤੇ ਸੰਪਤੀ ਦਾ ਅਧਿਕਾਰ ਆ ਤਾਂ ਉਸ ਸਮੇਂ ਤੱਕ ਚੱਲ ਸਕਦਾ ਜਦੋਂ ਤੱਕ ਕੋਈ ਦੂਜਾ ਵਿਅਕਤੀ ਉਹਦੇ ਜੀਵਨ ਅਤੇ ਸੰਪਤੀ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ। ਭਾਵ ਕਿ ਜਦੋਂ ਇੱਕ ਦਾ ਅਧਿਕਾਰ ਮਿਲਿਆ ਹੋਇਆ ਤਾਂ ਦੂਜੇ ਨੂੰ ਆਪਣਾ ਫਰਜ਼ ਅਦਾ ਕਰਨਾ ਵੀ ਉਹਦੇ ਅਧਿਕਾਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਰੁਕਾਵਟ ਨਾ ਪੈਦਾ ਹੋਵੇ। ਜਦੋਂ ਤੁਸੀਂ ਦੂਜੇ ਦੇ ਅਧਿਕਾਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਰੁਕਾਵਟ ਨਹੀਂ ਪੈਦਾ ਕਰ ਰਹੇ ਤਾਂ ਉਹ ਤੁਸੀਂ ਕੀ ਅਦਾ ਕਰ ਰਹੇ ਹੋ? ਤੁਸੀਂ ਕਰਤੱਵ ਅਦਾ ਕਰ ਰਹੇ ਹੋ, ਠੀਕ ਹੈ। ਇਸੇ ਤਰੀਕੇ ਨਾਲ ਤੁਸੀਂ ਆਪਣੇ ਕੋਲੋਂ ਵੀ ਉਦਾਹਰਨਾਂ ਦੇ ਸਕਦੇ ਹੋ। ਜਿਵੇਂ ਧਾਰਮਿਕ ਸੁਤੰਤਰਤਾ ਦਾ ਅਧਿਕਾਰ ਆ, ਹਰ ਇੱਕ ਵਿਅਕਤੀ ਨੂੰ ਆਪਣਾ ਅਕੋਰਡਿੰਗ ਧਰਮ ਮੰਨਣ ਦਾ ਅਧਿਕਾਰ ਆ, ਤਾਂ ਦੂਜਿਆਂ ਦਾ ਇਹ ਫਰਜ਼ ਹੈ ਕਿ ਉਹ ਉਹਨਾਂ ਨੂੰ ਜਿਹੜੇ ਕਿ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਵੀ ਤੁਸੀਂ ਇਸ ਧਰਮ ਨੂੰ ਫੋਲੋ ਕਰੋ। ਹਾਂਜੀ, ਅਗਲਾ ਹੈਗਾ ਇੱਕ ਦਾ ਅਧਿਕਾਰ ਉਸ ਦਾ ਵੀ ਕਰਤੱਵ ਹੈ, ਮਤਲਬ ਕਿ ਜਿਸ ਵਿਅਕਤੀ ਨੂੰ ਅਧਿਕਾਰ ਮਿਲਿਆ ਹੋਇਆ ਨਾਲ ਦੀ ਨਾਲ ਉਸ ਦਾ ਵੀ ਕਰਤੱਵ ਹੈ। ਹਾਂਜੀ, ਇਹਦੇ ਵਿੱਚ ਐਵੇਂ ਮਤਲਬ ਕਿ ਜਿਸ ਵਿਅਕਤੀ ਨੂੰ ਅਧਿਕਾਰ ਮਿਲਿਆ ਹੋਇਆ ਨਾਲ ਦੀ ਨਾਲ ਉਹਨੂੰ ਆਪਣਾ ਕਰਤੱਵ ਵੀ ਨਿਭਾਉਣਾ ਚਾਹੀਦਾ, ਠੀਕ ਹੈ। ਕਿਉਂਕਿ ਇਹ ਅਧਿਕਾਰ ਐ ਨਹੀਂ ਕਿ ਉਹਨੂੰ ਇੱਕ ਨੂੰ ਹੀ ਮਿਲੇ ਹੋਏ ਨੇ, ਸਾਰਿਆਂ ਨੂੰ ਅਧਿਕਾਰ ਮਿਲੇ ਹੁੰਦੇ ਨੇ, ਸਾਰਿਆਂ ਨੂੰ ਚਾਹੇ ਬਰਾਬਰ ਸਮਾਨ ਰੂਪ ਦੇ ਵਿੱਚ ਅਧਿਕਾਰ ਹੁੰਦੇ ਨੇ ਸਮਾਜ ਦੇ ਵਿੱਚ ਸਾਰੇ ਵਿਅਕਤੀਆਂ ਨੂੰ। ਅਤੇ ਇਹ ਅਧਿਕਾਰ ਕੁਝ ਵਿਅਕਤੀਆਂ ਦੀ ਸੰਪਤੀ ਨਹੀਂ ਹੁੰਦੀ, ਵੀ ਇਹ ਨਹੀਂ ਹੈ ਵੀ ਕਿਸੇ ਖਾਸ ਨੂੰ ਮਿਲਣਗੇ, ਸਾਰਿਆਂ ਨੂੰ ਬਰਾਬਰ ਰੂਪ ਦੇ ਵਿੱਚ ਮਿਲੇ ਹੋਏ ਹੁੰਦੇ ਨੇ। ਅਤੇ ਜਿਹੜੇ ਅਧਿਕਾਰ ਮੇਰੇ ਕੋਲ ਨੇ ਤਾਂ ਉਹੀ ਅਧਿਕਾਰ ਦੂਜੇ ਨਾਗਰਿਕਾਂ ਕੋਲ ਵੀ ਹੁੰਦੇ ਨੇ। ਅਤੇ ਮੇਰਾ ਇਹ ਕਰਤੱਵ ਹੈ ਕਿ ਮੈਂ ਦੂਜਿਆਂ ਦੇ ਅਧਿਕਾਰਾਂ ਦੇ ਵਿੱਚ ਵੀ ਪੂਰੇ ਤਰੀਕੇ ਨਾਲ ਮਿਲਵਰਤਨ ਦਿਆਂ, ਦੂਜਿਆਂ ਦੇ ਅਧਿਕਾਰਾਂ ਦੇ ਵਿੱਚ ਵੀ ਜਿਹੜੇ ਕਿ ਸਹਿਯੋਗ ਦੇਵਾਂ, ਨਾ ਕਿ ਦੂਜੇ ਦੇ ਅਧਿਕਾਰਾਂ ਦੇ ਵਿੱਚ ਮੈਂ ਰੁਕਾਵਟ ਬਣਾ। ਜਦੋਂ ਤੁਸੀਂ ਦੂਜੇ ਦੇ ਅਧਿਕਾਰ ਦੇ ਵਿੱਚ ਰੁਕਾਵਟ ਨਹੀਂ ਬਣ ਰਹੇ ਤਾਂ ਤੁਸੀਂ ਆਪਣੇ ਅਧਿਕਾਰਾਂ ਦੇ ਨਾਲ ਨਾਲ ਆਪਣਾ ਫਰਜ਼ ਵੀ ਅਦਾ ਕਰ ਰਹੇ ਹੋ, ਆਪਣਾ ਕਰਤੱਵ ਵੀ ਪਾਲਣਾ ਕਰ ਰਹੇ ਹੋ, ਕਰਤੱਵ ਦੀ ਵੀ ਪਾਲਣਾ ਕਰ ਰਹੇ ਹੋ। ਮੰਨ ਲਓ ਹੁਣ ਜਿਵੇਂ ਇੱਕ ਵਿਅਕਤੀ ਨੂੰ ਭਾਸ਼ਣ ਦੇਣ ਦੀ ਆਜ਼ਾਦੀ ਆ, ਤਾਂ ਉਸ ਨੂੰ ਦੂਜਿਆਂ ਦੇ ਭਾਸ਼ਣ ਦੇ ਵਿੱਚ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਜਦੋਂ ਉਹ ਦੂਜਿਆਂ ਦੇ ਭਾਸ਼ਣ ਦੇ ਵਿੱਚ ਰੁਕਾਵਟ ਪਾਊਗਾ ਤਾਂ ਉਹ ਜਿਹੜੇ ਕਿ ਤਾਂ ਦੂਜੇ ਵਿਅਕਤੀ ਵੀ ਫਿਰ ਉਹਦੇ ਭਾਸ਼ਣ ਦੇ ਵਿੱਚ ਰੁਕਾਵਟ ਪਾਉਣਗੇ, ਤਾਂ ਦੋਨਾਂ ਦੇ ਅਧਿਕਾਰ ਆ ਜਿਹੜੇ ਕਿ ਦੋਨੇ ਆਪਣੇ ਅਧਿਕਾਰਾਂ ਦਾ ਖੁੱਲ੍ਹ ਕੇ ਪ੍ਰਯੋਗ ਨਹੀਂ ਕਰ ਸਕਣਗੇ। ਤਾਂ ਜਦੋਂ ਇੱਕ ਵਿਅਕਤੀ ਨੂੰ ਅਧਿਕਾਰ ਆ ਤਾਂ ਨਾਲ ਦੀ ਨਾਲ ਉਹਨੂੰ ਆਪਣਾ ਫਰਜ਼ ਵੀ ਨਿਭਾਉਣਾ, ਠੀਕ ਹੈ। ਤਾਂ ਦੂਜਿਆਂ ਦੇ ਅਧਿਕਾਰ ਨਾਲ ਵਿਅਕਤੀ ਨੂੰ ਕਰਤੱਵ ਮਿਲਦੇ ਨੇ, ਤਾਂ ਦੂਜਿਆਂ ਦੇ ਅਧਿਕਾਰ ਵਿਅਕਤੀ ਦੇ ਅਧਿਕਾਰਾਂ ਦੇ ਸਮਾਨ ਨੇ। ਭਾਵ ਕਿ ਇੱਕ ਅਧਿਕਾਰ ਦੇ ਵਿੱਚ ਨਾਲ ਦੀ ਨਾਲ ਕਰਤੱਵ ਵੀ ਲੁਕਿਆ ਹੋਇਆ।
ਅੱਗੇ ਹੈਗਾ ਅਧਿਕਾਰਾਂ ਦੀ ਠੀਕ ਵਰਤੋਂ। ਹਾਂਜੀ, ਅਧਿਕਾਰਾਂ ਦੀ ਠੀਕ ਵਰਤੋਂ ਕਰਨਾ ਵੀ ਨਾਗਰਿਕ ਦਾ ਆਪਣਾ ਕਰਤੱਵ ਹੈ। ਅਧਿਕਾਰਾਂ ਦੀ ਠੀਕ ਵਰਤੋਂ ਨਾ ਕਰਨ ਦੇ ਨਾਲ ਦੂਜਿਆਂ ਨੂੰ ਨੁਕਸਾਨ ਪਹੁੰਚਦਾ, ਤਾਂ ਇਸ ਤਰ੍ਹਾਂ ਦੀ ਪ੍ਰਵਾਨਗੀ ਸਮਾਜ ਦੁਆਰਾ ਨਹੀਂ ਦਿੱਤੀ ਜਾ ਸਕਦੀ। ਮਤਲਬ ਕਿ ਜਿਹੜੇ ਤੁਹਾਨੂੰ ਅਧਿਕਾਰ ਨੇ, ਤੁਸੀਂ ਉਹਨਾਂ ਦੀ ਇੱਕ ਸੁਚੱਜੇ ਢੰਗ ਨਾਲ ਵਰਤੋਂ ਕਰਨੀ ਆ, ਇਸ ਤਰੀਕੇ ਨਾਲ ਵਰਤੋਂ ਕਰਨੀ ਆ ਤਾਂ ਕਿ ਦੂਜਿਆਂ ਦੇ ਲਈ ਰੁਕਾਵਟ ਸਿੱਧ ਨਾ ਹੋਵੇ। ਜਿਵੇਂ ਮੰਨ ਲਓ ਹੁਣ ਆਪਾਂ ਨੂੰ ਬੋਲਣ ਦਾ ਅਧਿਕਾਰ ਆ, ਠੀਕ ਹੈ,
ਘੁੰਮਣ ਫਿਰਨ ਦਾ ਅਧਿਕਾਰ ਹੈ, ਇਹ ਨਹੀਂ ਹੈ ਕਿ ਤੁਹਾਡੇ ਘੁੰਮਣ ਫਿਰਨ ਦੇ ਨਾਲ ਦੂਜਿਆਂ ਨੂੰ ਕੋਈ ਨੁਕਸਾਨ ਹੋਵੇ ਜਾਂ ਤੁਹਾਡੇ ਬੋਲਣ ਦੇ ਨਾਲ ਦੂਜਿਆਂ ਨੂੰ ਨੁਕਸਾਨ ਹੋਵੇ ਕਿਸੇ ਵੀ ਤਰੀਕੇ ਦਾ, ਜਾਂ ਤੁਸੀਂ ਜਿਹੜੇ ਕਿ ਜਿਵੇਂ ਆਪਾਂ ਨੂੰ ਬੋਲਣ ਦਾ ਅਧਿਕਾਰ ਆ, ਆਪਾਂ ਨੂੰ ਘੁੰਮਣ ਫਿਰਨ ਦਾ ਅਧਿਕਾਰ, ਇਹ ਨਹੀਂ ਹੈ ਕਿ ਤੁਸੀਂ ਚੌਂਕ 'ਚ ਚੜ੍ਹ ਕੇ ਚੀਕਾਂ ਮਾਰੋ, ਠੀਕ ਹੈ, ਤਾਂ ਦੂਜਿਆਂ ਲਈ ਰੁਕਾਵਟਾਂ ਪੈਦਾ ਕਰੋ, ਇਹ ਚੀਜ਼ ਨਹੀਂ ਹੈ। ਦੇਖੋ, ਜਿਵੇਂ ਅੱਗੇ ਇਹਨਾਂ ਨੇ ਉਦਾਹਰਨ ਦੇ ਰੱਖੀ ਹੈ ਵੀ ਜੇ ਬੋਲਣ ਦੇ, ਭਾਸ਼ਣ ਦੇਣ ਦੀ ਆਜ਼ਾਦੀ ਹੈ, ਤਾਂ ਇਹਦਾ ਇਹ ਨਹੀਂ ਹੈ ਕਿ ਦੂਜਿਆਂ ਤੁਸੀਂ ਨਿਰਾਦਰ ਕਰੋ, ਦੂਜਿਆਂ ਨੂੰ ਗਾਲਾਂ ਕੱਢੋ, ਅਫਵਾਹ ਫੈਲਾਉਣ, ਲੋਕਾਂ ਨੂੰ ਭੈੜਾ ਬਣਾਉਣ ਦੇ ਵਿੱਚ ਆਪਣੇ ਇਹ ਚੀਜ਼ਾਂ ਅਧਿਕਾਰ ਨੂੰ ਵਰਤੋ, ਐਵੇਂ ਨਹੀਂ ਕਰਨਾ, ਠੀਕ ਹੈ। ਇਸ ਤਰ੍ਹਾਂ ਕਰਨ 'ਤੇ ਉਸ ਦਾ ਅਧਿਕਾਰ ਹੈ ਜਿਹੜੀ ਕਿ ਖੋਹਿਆ ਜਾਊਗਾ। ਤਾਂ ਨਾਲ ਦੀ ਨਾਲ ਆਪਾਂ ਨੂੰ ਕੀ ਕਰਤੱਵ ਹੈ ਕਿ ਅਸੀਂ ਉਸ ਢੰਗ ਦੀ ਠੀਕ ਠੀਕ ਢੰਗ ਦੇ ਨਾਲ ਵਰਤੋਂ ਕਰੀਏ, ਸੁਚੱਜੇ ਢੰਗ ਦੇ ਨਾਲ। ਅੱਗੇ ਅਗਲਾ ਹੈ, ਹਰੇਕ ਅਧਿਕਾਰ ਨਾਲ ਉਸੇ ਪ੍ਰਕਾਰ ਦਾ ਕਰਤੱਵ ਜੁੜਿਆ ਹੋਇਆ, ਮਤਲਬ ਕਿ ਜਿਸ ਪ੍ਰਕਾਰ ਦਾ ਅਧਿਕਾਰ ਆ, ਉਵੇਂ ਦੇ ਕਰਤੱਵ ਜੁੜਿਆ ਹੋਇਆ।
ਮੰਨ ਲਓ ਤੁਹਾਨੂੰ ਜਿਹੜੇ ਕਿ ਆਪਾਂ ਨੂੰ ਹਰ ਇੱਕ ਨੂੰ ਜਿਹੜੇ ਕਿ ਮੈਰਿਜ ਦਾ ਰਾਈਟ ਹੈ, ਤਾਂ ਨਾਲ ਦੀ ਨਾਲ ਇਹ ਵੀ ਕਰਤੱਵ ਆਪਣਾ ਜੁੜਿਆ ਹੋਇਆ ਕਿ ਆਪਾਂ ਆਪਣੇ ਪਰਿਵਾਰ ਅਤੇ ਬੱਚਿਆਂ ਦੀ ਜਿਹੜੀ ਕਿ ਸਹੀ ਢੰਗ ਦੇ ਨਾਲ ਪਾਲਣਾ ਕਰੀਏ।
ਕਿ ਆਪਾਂ ਆਪਣੇ ਪਰਿਵਾਰ ਦੀ ਜਿਹੜੀ ਕਿ ਚੰਗੇ ਢੰਗ ਦੇ ਨਾਲ ਪਾਲਣ ਪੋਸ਼ਣ ਕਰੀਏ, ਆਪਣਾ ਨਾਲ ਇਹ ਵੀ ਕਰਤੱਵ ਹੈ। ਅਤੇ ਜਿਹੜੇ ਕਿ ਆਪਣੀ ਸੰਤਾਨ, ਬੱਚਿਆਂ ਦੇ ਪਤਨੀ ਦੀ ਜਿਹੜੀ ਕਿ ਪਾਲਣਾ ਕਰਨੀ। ਅਤੇ ਸੰਘ ਬਣਾਉਣ ਦਾ ਅਧਿਕਾਰ ਆ, ਅਤੇ ਨਾਲ ਦੀ ਨਾਲ ਇਹ ਵੀ ਕਰਤੱਵ ਹੈ ਕਿ ਤੁਸੀਂ ਸੰਘ ਦਾ ਉਦੇਸ਼ ਦੇਸ਼ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ, ਠੀਕ ਹੈ। ਭਾਸ਼ਣ ਦਾ ਅਧਿਕਾਰ ਆ, ਨਾਲ ਦੀ ਨਾਲ ਇਹ ਵੀ ਕਰਤੱਵ ਹੈ ਕਿ ਤੁਸੀਂ ਭਾਸ਼ਣ ਦੇ ਨਾਲ ਇਹ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਮਾੜਾ ਚੰਗਾ ਬੋਲੋ ਜਾਂ ਅਦਾਲਤ ਦਾ ਅਪਮਾਨ ਕਰੋ। ਭਾਵ ਕਿ ਜਿਹੜਾ ਕੋਈ ਇੱਕ ਅਧਿਕਾਰ ਹੈ, ਅਧਿਕਾਰ ਦੇ ਨਾਲ ਨਾਲ ਉਹਦਾ ਕਰਤੱਵ ਜੁੜਿਆ ਹੋਇਆ। ਨੈਕਸਟ ਆ ਜਾਊਗਾ ਅੱਗੇ ਪੁਆਇੰਟ, ਸਮਾਜ ਕਲਿਆਣ। ਹਾਂਜੀ, ਵਿਅਕਤੀ ਸਮਾਜ ਦਾ ਹੀ ਅੰਗ ਹੈ ਅਤੇ ਸਮਾਜ ਦੇ ਵਿੱਚ ਹੀ ਰਹਿ ਕੇ ਜਿਹੜੇ ਕਿ ਉਹ ਆਪਣੇ ਜ਼ਿੰਮੇਵਾਰੀਆਂ ਨਿਭਾਉਂਦਾ, ਆਪਣੇ ਸਮਾਜ ਦੇ ਵਿੱਚ ਰਹਿ ਕੇ ਜਿਹੜੇ ਕਿ ਉਹਨੂੰ ਅਧਿਕਾਰ ਮਿਲਦੇ ਨੇ, ਠੀਕ ਹੈ। ਸਮਾਜ ਤੋਂ ਬਾਹਰ ਅਧਿਕਾਰਾਂ ਦੀ ਕੋਈ ਹੋਂਦ ਨਹੀਂ ਹੈਗੀ ਅਤੇ ਸਮਾਜ ਦੇ ਵੱਲ ਹੀ ਵਿਅਕਤੀ ਆਪਣੇ ਜਿਹੜੇ ਕਿ ਫਰਜ਼, ਭਾਵ ਕਿ ਸਮਾਜ ਦੇ ਵਿੱਚ ਰਹਿ ਕੇ ਮਨੁੱਖ ਆ ਜਿਹੜੇ ਕਿ ਇੱਕ ਸਮਾਜਿਕ ਪ੍ਰਾਣੀ ਬਣ ਕੇ ਵਿਚਰ ਸਕਦਾ ਅਤੇ ਸਮਾਜ ਦੀ ਉੱਨਤੀ ਦੇ ਵਿੱਚ ਫਿਰ ਸਹਿਯੋਗ ਦੇਣਾ ਉਹਦਾ ਕੀ ਆ? ਫਰਜ਼ ਆ, ਉਹਦਾ ਕਰਤੱਵ ਹੈ। ਜਿਵੇਂ ਲਾਸਕੀ ਨੇ ਕਿਹਾ ਕਿ ਮੈਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਸਮਾਜਿਕ ਹਿੱਤ ਨੂੰ ਉਤਸ਼ਾਹਿਤ ਦੇਣ ਲਈ ਕਰਨੀ ਚਾਹੀਦੀ, ਵੀ ਜਿਹੜੇ ਤੁਹਾਨੂੰ ਰਾਈਟਸ ਮਿਲੇ ਹੋਏ ਨੇ, ਉਹਨਾਂ ਰਾਈਟਸ ਦੀ ਤੁਸੀਂ ਜਿਹੜੇ ਕਿ ਅਧਿਕਾਰਾਂ ਦੀ ਜਿਹੜੀ ਕਿ ਵਰਤੋਂ ਸਮਾਜ ਦੇ ਕਲਿਆਣ ਲਈ ਕਰੋ, ਠੀਕ ਹੈ, ਸਮਾਜ ਦੇ ਕਲਿਆਣ ਲਈ ਕਰਨੀ ਚਾਹੀਦੀ ਹੈ। ਜਿਵੇਂ ਇੱਕ ਵਿਅਕਤੀ ਦੇ ਅਧਿਕਾਰ ਦੇ ਵਿੱਚ ਉਹਦਾ ਨਾਲ ਦੀ ਨਾਲ ਕਰਤੱਵ ਲੁਕਿਆ ਹੋਇਆ, ਤਾਂ ਉਹ ਕਰਤੱਵ ਆ ਜਿਹੜੇ ਕਿ ਸਮਾਜ ਕਲਿਆਣ ਦੇ ਲਈ ਹੋਣਾ ਚਾਹੀਦਾ। ਜਿਵੇਂ ਤੁਹਾਨੂੰ ਭਾਸ਼ਣ ਦੇਣ ਦੀ ਆਜ਼ਾਦੀ ਹੈ ਮਿਲੀ ਹੋਈ ਹੈ, ਤਾਂ ਇਹਦੇ ਨਾਲ ਇਹ ਵੀ ਕਰਤੱਵ ਬੰਨਿਆ ਹੋਇਆ ਕਿ ਇਸ ਅਧਿਕਾਰ ਦੀ ਵਰਤੋਂ ਉਹ ਸਮਾਜ ਦੇ ਕਲਿਆਣ ਦੇ ਲਈ ਕਰੇ, ਠੀਕ ਹੈ, ਦੂਜਿਆਂ ਨੂੰ ਸਮਝਾਵੇ, ਇੱਕ ਚੰਗੇ ਸੇਧ ਦੇਵੇ, ਠੀਕ ਹੈ। ਇਹ ਚੀਜ਼ ਹੋ ਗਈ, ਉਹਨਾਂ ਦੇ ਸਮੱਸਿਆਵਾਂ ਨੂੰ ਸੁਲਝਾਵੇ, ਉਹਨਾਂ ਦੀ ਸਮੱਸਿਆਵਾਂ ਦੇ ਚੰਗੇ ਢੰਗ ਦੇ ਨਾਲ ਜਿਹੜੇ ਕਿ ਉਹਨਾਂ ਨੂੰ ਸ਼ੋਰਟ ਆਊਟ ਕਰੇ। ਨੈਕਸਟ ਹੈਗਾ ਅਧਿਕਾਰ ਅਤੇ ਕਰਤੱਵਾਂ ਦਾ ਇੱਕ ਉਦੇਸ਼। ਹਾਂਜੀ, ਅਧਿਕਾਰ ਅਤੇ ਕਰਤੱਵਾਂ ਦਾ ਇੱਕ ਉਦੇਸ਼ ਹੁੰਦਾ ਵਿਅਕਤੀ ਦੇ ਜੀਵਨ ਨੂੰ ਸੁਖੀ ਬਣਾਉਣਾ, ਵਿਅਕਤੀ ਦੇ ਜੀਵਨ ਨੂੰ ਖੁਸ਼ਹਾਲ ਬਣਾਉਣਾ। ਸਮਾਜ ਵਿਅਕਤੀ ਨੂੰ ਅਧਿਕਾਰ ਇਸ ਲਈ ਦਿੰਦਾ ਤਾਂ ਕਿ ਉਹ ਉੱਨਤੀ ਕਰ ਸਕੇ ਅਤੇ ਆਪਣਾ ਜੀਵਨ ਦਾ ਵਿਕਾਸ ਕਰ ਸਕੇ, ਅਤੇ ਕਰਤੱਵਾਂ ਦਾ ਵੀ ਉਦੇਸ਼ ਇਹੀ ਹੁੰਦਾ ਕਿ ਉਹ ਜਿਹੜੇ ਅਧਿਕਾਰ ਨੇ ਉਹਨਾਂ ਨੂੰ ਚੰਗੇ ਢੰਗ ਦੇ ਨਾਲ ਉਹ ਮਾਣ ਸਕੇ, ਠੀਕ ਹੈ। ਅਤੇ ਕਰਤੱਵਾਂ ਦੇ ਬਿਨਾਂ ਅਧਿਕਾਰਾਂ ਦੀ ਹੋਂਦ ਅਸੰਭਵ, ਮਤਲਬ ਕਿ ਜੇ ਆਪਣੇ ਕੋਲ ਕਰਤੱਵ, ਆਪਾਂ ਫਰਜ਼ ਅਦਾ ਨਹੀਂ ਕਰ ਰਹੇ, ਤਾਂ ਜਿਹੜੇ ਅਧਿਕਾਰ ਨੇ ਉਹਨਾਂ ਦੀ ਕੋਈ ਹੋਂਦ ਨਹੀਂ ਹੈਗੀ। Without duties, no rights. ਕਰਤੱਵਾਂ ਦੇ ਬਿਨਾਂ ਅਧਿਕਾਰਾਂ ਦੀ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ, ਕਿਉਂਕਿ ਜੇ ਅਧਿਕਾਰ ਮਿਲੇ ਹੋਏ ਨੇ ਤਾਂ ਉੱਥੇ ਅਸਲ ਦੇ ਵਿੱਚ ਅਧਿਕਾਰ ਨਾ ਹੋ ਕੇ ਤਾਂ ਫਿਰ ਉਹ ਕੀ ਬਣ ਜਾਣਗੇ? ਪਾਵਰਸ ਬਣ ਜਾਣਗੇ, ਸ਼ਕਤੀਆਂ ਬਣ ਜਾਣਗੀਆਂ ਕਿਸੇ ਦੀ। ਜੇ ਇੱਕ ਵਿਅਕਤੀ ਨੂੰ ਅਧਿਕਾਰ ਮਿਲੇ ਹੋਏ ਨੇ, ਉਹ ਫਰਜ਼ ਨਹੀਂ ਨਿਭਾ ਰਿਹਾ, ਤਾਂ ਇਹਦੇ ਨਾਲ ਜਿਹੜੇ ਕਿ ਉਹ ਜਿਹੜੇ ਕਿ ਆਪ ਹੀ ਪ੍ਰਭੂਤਾਸ਼ਾਲੀ ਹੋ ਜਾਊਗਾ, ਆਪ ਹੀ ਜਿਹੜੇ ਕਿ ਪਾਵਰਫੁੱਲ ਹੋ ਜਾਊਗਾ, ਤਾਂ ਜਿਹਦੇ ਨਾਲ ਆ ਜਿਹੜੇ ਕਿ ਦੂਜਿਆਂ 'ਤੇ ਉਹ ਰੋਹਬ ਪਾਊਗਾ, ਤਾਂ ਦੂਜਿਆਂ ਨੂੰ ਜਿਹੜੇ ਕਿ ਉਹਦੇ ਲਈ ਮੁਸ਼ਕਲਾਂ ਖੜ੍ਹੀਆਂ ਹੋ ਜਾਣਗੀਆਂ। ਤਾਂ ਆਪਾਂ ਕਹਿ ਸਕਦੇ ਹਾਂ ਕਿ ਵੀ ਜੇ ਉਹ ਨਾਲ ਦੀ ਨਾਲ ਆਪਣੇ ਫਰਜ਼ ਅਦਾ ਕਰ ਰਿਹਾ, ਆਪਣੇ ਕਰਤੱਵਾਂ ਦੀ ਪਾਲਣਾ ਕਰ ਰਿਹਾ, ਤਾਂ ਹੀ ਜਿਹੜੇ ਕਿ ਉਹਦੇ ਅਧਿਕਾਰਾਂ ਦੀ ਸਹੀ ਹੋਂਦ, ਸਹੀ ਨਿਸ਼ਚਿਤ ਰੂਪ ਦੇ ਵਿੱਚ ਜਿਹੜੇ ਕਿ ਉਹ ਉਹਨਾਂ ਨੂੰ ਮਾਣ ਸਕੂਗਾ। ਹੁਣ ਮੰਨ ਲਓ ਕਿਸੇ ਨੂੰ ਘੁੰਮਣ ਫਿਰਨ ਦੀ ਆਜ਼ਾਦੀ ਹੈ, ਠੀਕ ਹੈ, ਤਾਂ ਉਹ ਦੂਜਿਆਂ ਦੇ ਵਿੱਚ ਰੁਕਾਵਟ ਪਾਊਗਾ। ਜਦੋਂ ਦੂਜਿਆਂ ਦੇ ਵਿੱਚ ਰੁਕਾਵਟ ਪਾਊਗਾ, ਤਾਂ ਜਿਹੜੇ ਦੂਜੇ ਨੂੰ ਅਧਿਕਾਰ ਮਿਲੇ ਹੋਏ ਨੇ, ਤਾਂ ਉਹ ਤਾਂ ਕਦੇ ਵੀ ਨਹੀਂ ਉਹ ਆਪਣੇ ਅਧਿਕਾਰਾਂ ਦੇ ਅਕੋਰਡਿੰਗ ਜੀ ਸਕੂਗਾ, ਤਾਂ ਦੂਜੇ ਲਈ ਮੁਸੀਬਤ ਖੜ੍ਹੀ ਹੋ ਜੂਗੀ। ਤਾਂ ਜਿਹੜਾ ਉਹ ਆਪਣੇ ਅਧਿਕਾਰਾਂ ਦੀ ਪਾਲਣਾ ਕਰ ਰਹੇ ਆ, ਫਰਜ਼ ਅਦਾ ਨਹੀਂ ਕਰ ਰਿਹਾ, ਸਿਰਫ ਅਧਿਕਾਰਾਂ ਦੀ ਹੀ ਵਰਤੋਂ ਕਰ ਰਿਹਾ, ਆਪਣੇ ਕਰਤੱਵ ਨਹੀਂ ਨਿਭਾ ਰਿਹਾ, ਤਾਂ ਉਹ ਕੀ ਬਣ ਜੂਗਾ? ਇੱਕ ਸ਼ਕਤੀ ਦੇ ਤੌਰ 'ਤੇ ਬਣ ਜੂਗਾ, ਜਿਹੜਾ ਦੂਜਿਆਂ ਨੂੰ ਦਬਾਉਣ ਦੇ ਵਿੱਚ ਲੱਗ ਜੂਗੀ ਉਹ। ਰਾਜ ਪ੍ਰਤੀ ਕਰਤੱਵ, ਹਾਂਜੀ, ਜਿਹੜੇ ਇੱਕ ਵਿਅਕਤੀ ਦੇ ਅਧਿਕਾਰ ਨੇ, ਉਹਨੂੰ ਰਾਜ ਵੱਲੋਂ ਹੀ ਦਿੱਤੇ ਜਾਂਦੇ ਨੇ, ਠੀਕ ਹੈ। ਰਾਜ ਦੇ ਵਿੱਚ ਹੀ ਰਹਿ ਕੇ ਆਪਣੇ ਅਧਿਕਾਰਾਂ ਨੂੰ ਮਾਣ ਸਕਦਾ ਉਹ, ਅਤੇ ਰਾਜ ਹੀ ਉਹਦੇ ਅਧਿਕਾਰਾਂ ਦੀ ਰੱਖਿਆ ਕਰਦਾ ਅਤੇ ਰਾਜ ਹੀ ਅਜਿਹਾ ਵਾਤਾਵਰਨ ਪੈਦਾ ਕਰਦਾ ਜਿਹਦੇ ਵਿੱਚ ਨਾਗਰਿਕ ਆਪਣੇ ਅਧਿਕਾਰਾਂ ਦਾ ਲਾਭ ਉਠਾ ਸਕਦਾ। ਅਤੇ ਰਾਜ ਦੇ ਬਿਨਾਂ ਆਪਾਂ ਕਹਿ ਸਕਦੇ ਹਾਂ ਕਿ ਅਧਿਕਾਰਾਂ ਦੀ ਕੋਈ ਹੋਂਦ ਨਹੀਂ ਹੈਗੀ। ਤਾਂ ਇਸ ਲਈ ਵਿਅਕਤੀ ਦਾ ਇਹ ਕਰਤੱਵ ਬਣਦਾ ਕਿ ਉਹ ਰਾਜ ਦੇ ਪ੍ਰਤੀ ਵੀ ਆਪਣੇ ਫਰਜ਼ ਅਦਾ ਕਰੇ, ਕਾਨੂੰਨਾਂ ਦਾ ਸਹੀ ਢੰਗ ਦੇ ਨਾਲ ਪਾਲਣਾ ਕਰੇ, ਸੰਕਟ ਦੇ ਵਿੱਚ ਰਾਜ ਦੇ ਲਈ ਤਨ ਮਨ ਧਨ ਦੇ ਨਾਲ ਸਭ ਕੁਛ ਵਾਰਨ ਦੇ ਲਈ ਆਪਣੇ ਰਾਜ ਦੇ ਲਈ ਤਿਆਰ ਰਹੇ, ਠੀਕ ਹੈ, ਇਮਾਨਦਾਰੀ ਨਾਲ ਟੈਕਸ ਦੇਵੇ, ਰਾਜ ਦੇ ਪ੍ਰਤੀ ਵਫਾਦਾਰ ਰਹੇ। ਵਿਅਕਤੀ ਦੇ ਜੀਵਨ ਅਤੇ ਸੰਪਤੀ ਦੀ ਫਿਰ ਰਾਜ ਰੱਖਿਆ ਕਰ ਰਿਹਾ ਅਤੇ ਨਾਲ ਦੀ ਨਾਲ ਜਿਹੜਾ ਮਨੁੱਖ ਹੈ ਆਪਣੇ ਰਾਜ ਪ੍ਰਤੀ ਕਰਤੱਵ ਨਿਭਾ ਰਿਹਾ, ਤਾਂ ਇਹਦੇ ਨਾਲ ਹੀ ਜਿਹੜੇ ਕਿ ਅਧਿਕਾਰ ਅਤੇ ਕਰਤੱਵ ਦੋਨਾਂ ਦੀ ਪਾਲਣਾ ਹੋ ਰਹੀ ਹੈ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਰਾਜ ਅਤੇ ਕਰਤੱਵ ਇੱਕ ਦੂਜੇ ਨਾਲ ਜੁੜੇ ਹੋਏ ਨੇ। ਸਿੱਟੇ ਦੇ ਵਿੱਚ ਆਪਾਂ ਨੇ ਕੱਢਣਾ ਕਿ ਅਧਿਕਾਰ ਤੇ ਕਰਤੱਵ ਪਰਸਪਰ ਸੰਬੰਧਿਤ ਨੇ, ਦੋਨਾਂ ਵਿੱਚ ਨਿਕਟਵਰਤੀ ਦਾ ਸੰਬੰਧ ਆ, ਦੋਨੋਂ ਇੱਕੋ ਸਿੱਕੇ ਦੇ ਪਾਸੇ ਨੇ, ਠੀਕ ਹੈ। ਇਹ ਵੀ ਕਹਿਣ 'ਚ ਆਪਾਂ ਕੋਈ ਅਤਕਥਨੀ ਨਹੀਂ ਕਹਿ ਸਕਦੇ। ਤਾਂ ਜਿਵੇਂ ਲਾਸਕੀ ਨੇ ਕਿਹਾ ਕਿ ਮੇਰਾ ਅਧਿਕਾਰ ਤੁਹਾਡਾ ਕਰਤੱਵ ਹੈ, ਮੇਰਾ ਅਧਿਕਾਰ ਮੇਰਾ ਹੀ ਕਰਤੱਵ ਹੈ। ਮੈਂ ਆਪਣੇ ਅਧਿਕਾਰਾਂ ਦੀ ਵਰਤੋਂ ਸਮਾਜਿਕ ਭਲਾਈ ਦੇ ਵਿਕਾਸ ਲਈ ਕਰਾਂਗਾ, ਕਿਉਂਕਿ ਰਾਜ ਮੈਨੂੰ ਅਧਿਕਾਰ ਪ੍ਰਦਾਨ ਕਰਦਾ ਅਤੇ ਉਹਦੀ ਰੱਖਿਆ ਕਰਦਾ, ਇਸ ਲਈ ਰਾਜ ਦਾ ਸਮਰਥਨ ਕਰਨਾ ਮੇਰਾ ਕਰਤੱਵ ਹੈ। Thanks.